ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਲਓ ਜੀ, ਕਸ਼ਮੀਰ ਜਾਣ ਦੀ ਆਪਣੀ ਫੁੱਲ ਤਿਆਰੀ ਹੈ। ਕਸ਼ਮੀਰ ਤੋਂ ਲੇਹ ਜਾਵਾਂਗੇ। ਆ ਬੈਗ ਵਗੈਰਾ ਤੇ ਆਹ ਆਪਣਾ ਮੋਟਰਸਾਈਕਲ ਖੜ੍ਹਾ। ਤੇ ਸਭ ਤੋਂ ਪਹਿਲਾਂ ਪੜਾਅ ਊਧਮਪੁਰ, ਉਸ ਤੋਂ ਬਾਅਦ ਸ਼੍ਰੀਨਗਰ ਤੋਂ ਹੁੰਦੇ ਹੋਏ ਫਿਰ ਲੇਹ ਵੱਲ ਨੂੰ ਚਾਲੇ ਪਾਵਾਂਗੇ। ਰਸਤੇ 'ਚ ਆਉਂਦਾ ਸ਼੍ਰੀਨਗਰ ਨੂੰ ਜਾਂਦੇ ਹੋਏ ਬਿਜਬੇਹਾਰਾ ਜਾਂ ਸਪੋਰਟਸ ਟਾਊਨ ਵੀ ਇਹਨੂੰ ਕਹਿ ਦਿੰਦੇ ਨੇ। ਇੱਥੇ ਕਸ਼ਮੀਰੀ ਵਿਲੋ ਦੇ ਬਹੁਤ ਹੀ ਸੋਹਣੇ ਤੇ ਚੰਗੇ ਬੈਟ ਮਿਲਦੇ ਨੇ। ਮੇਰੇ ਦੋਸਤ ਇੰਦਰਜੀਤ ਸਿੰਘ ਨੇ ਇੱਥੋਂ ਬੈਟ ਲਿਆ ਇੱਕ। ਤੇ ਉਸ ਤੋਂ ਬਾਅਦ ਇਹ ਰਸਤੇ ਦੇ ਉੱਪਰ ਹੀ ਪੈਂਦਾ, ਬਿਲਕੁਲ ਔਨ ਰੋਡ। ਤੇ ਉਸ ਤੋਂ ਬਾਅਦ ਅਸੀਂ ਗਏ ਸ੍ਰੀਨਗਰ। ਸ੍ਰੀਨਗਰ ਦੇ ਵਿੱਚ ਪਹੁੰਚੇ ਡਲ ਲੇਕ, ਕਿਉਂਕਿ ਅਸੀਂ ਪਿਛਲੇ ਸਾਲਾਂ ਦੌਰਾਨ ਵੀ ਇਹ ਸਰਕਿਟ ਕਰ ਚੁੱਕੇ ਹਾਂ ਤੇ ਇਸ ਲਈ ਅਸੀਂ ਇਸ ਜਗ੍ਹਾ ਦੇ ਉੱਪਰ ਬਹੁਤਾ ਜ਼ਿਆਦਾ ਨਹੀਂ ਰੁਕੇ। ਡਲ ਲੇਕ ਕਰਨ ਤੋਂ ਬਾਅਦ ਫਿਰ ਸ਼ਾਮ ਨੂੰ ਅਸੀਂ ਇੱਥੋਂ ਚੱਲੇ ਤੇ ਰਾਤ ਨੂੰ ਪਹੁੰਚੇ ਅਸੀਂ ਸੋਨਮਰਗ ਜਾਂ ਸੋਨਾਮਰਗ ਜਿਹਨੂੰ ਕਹਿ ਦਿੰਦੇ ਨੇ, ਉਹ ਵੀ ਬੜੀ ਖੂਬਸੂਰਤ ਜਗ੍ਹਾ ਹੈ। ਆਹ ਡਲ ਝੀਲ ਦੇ ਨਜ਼ਾਰੇ ਨੇ, ਬਹੁਤ ਸੋਹਣੀ ਝੀਲ ਹੈ। ਬਾਕੀ ਡਰਨ ਵਾਲੀ ਕੋਈ ਗੱਲ ਨਹੀਂ, ਕੋਈ ਖਤਰੇ ਵਾਲੀ ਗੱਲ ਨਹੀਂ। ਚੰਗੇ ਵਧੀਆ ਲੋਕ ਨੇ, ਟੂਰਿਜ਼ਮ 'ਤੇ ਹੀ ਇਹਨਾਂ ਦਾ ਰੁਜ਼ਗਾਰ ਚੱਲਦਾ। ਸੋ ਜੰਮੂ ਕਸ਼ਮੀਰ ਜਾਣ ਦੀ ਸੋਚ ਰਹੇ ਹੋ, ਜਾ ਸਕਦੇ ਹੋ। ਬਾਕੀ ਸਫ਼ਰ ਅਗਲੀਆਂ ਵੀਡੀਓਜ਼ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ ਜੀ।